ਮੈਂ ਤਾਕਤਵਰ ਨਹੀਂ ਹਾਂ, ਪਰ ਮੇਰੇ ਜਿਹੜੇ ਸਾਥੀ ਨੇ, ਮੇਰਾ ਸਮਾਜ ਹੈ, ਉਹੀ ਮੇਰੀ ਤਾਕਤ ਹੈ।
ਕੀ ਲੱਗਦਾ ਕਿ Albert Dua ਜੀ ਉਹਨਾਂ ਦੇ ਸੁੱਖ ਦੁੱਖ 'ਚ ਕਿਵੇਂ ਖੜਨਗੇ ਤੇ ਕਿਵੇਂ ਆਪਣਾ ਪੂਰਾ ਵਾਹ ਲਾਉਣਗੇ?
ਹਰ ਪ੍ਰੋਗਰਾਮ ਸਾਂਝੇ ਤੌਰ ਤੇ ਸਾਡੇ ਘਰ ਦੇ ਵਿੱਚ ਹੁੰਦਾ ਸੀ, ਪਰ ਇਹ ਸਿਆਸਤਾਂ ਨੇ ਇਦਾਂ ਦਾ ਸਿਸਟਮ ਚਲਾ ਦਿੱਤਾ, ਬੈਰੀਕੇਡਸ ਖੜੇ ਕਰ ਦਿੱਤੇ। ਅਸੀਂ ਸਾਰਿਆਂ ਨਾਲ ਇੱਕ ਮਿੱਕ ਹੋ ਕੇ ਚੱਲਣਾ ਆ ਤੇ ਇੱਕ ਮਿੱਕ ਹੋ ਕੇ ਹੀ ਅਸੀਂ ਪ੍ਰੋਗਰੈਸ ਕਰਨੀ ਆ। ਸਰਕਾਰ 'ਚ ਮੈਂ ਨਵਾਂ ਨਹੀਂ ਆਣਾ, ਸਰਕਾਰ ਦੇ ਵਿੱਚ ਮੈਂ ਪਹਿਲਾਂ ਰਿਹਾ ਆ। ਪੰਜਾਬ ਸਟੇਟ ਮਾਈਨੋਰਟੀ ਕਮਿਸ਼ਨ ਦਾ ਦੋ ਵਾਰ ਮੈਂ ਮੈਂਬਰ ਰਿਹਾ। ਇਸ ਚੌਖਟ ਤੇ ਜਿਹਨੇ ਵੀ ਕਦਮ ਪਾਇਆ, ਚਾਹੇ ਉਹ ਕਿਸੇ ਵੀ ਵਰਗ ਦਾ ਆ, ਕਿਸੇ ਰੰਗ ਦਾ ਆ, ਕਿਸੇ ਕੱਦ ਕਾਠ ਦਾ, ਤੇ ਉਹਦਾ ਕੰਮ ਪਹਿਲ ਦੇ ਆਧਾਰ ਤੇ ਹੋਇਆ ਆ। ਮੈਂ ਵਾਅਦਾ ਕਰਦਾ ਆ ਲੁਧਿਆਣੇ ਦੇ ਲੋਕਾਂ ਦੇ ਨਾਲ, ਲੁਧਿਆਣੇ ਦੇ ਵਲੰਟੀਅਰਸ ਦੇ ਨਾਲ, ਤੁਸੀਂ ਸੱਚਾਈ ਅਛਾਈ ਨਾਲ ਖੜੋ, ਕੋਈ ਤੁਹਾਡੀ ਅਣਖ ਵੱਲ ਨਹੀਂ ਝਾਕ ਸਕਦਾ।
ਕ੍ਰਿਸਚਨ ਸਮਾਜ ਦੇ ਦਿਲ ਦੀ ਧੜਕਨ, ਲੁਧਿਆਣੇ ਦੀ ਆਣ ਮਾਣ ਤੇ ਸ਼ਾਨ, ਹਰ ਵਕਤ ਗਰੀਬ ਗੁਰਬੇ ਤੇ ਲੋੜਵੰਦ ਨਾਲ ਖੜਨ ਵਾਲੇ, ਸਟੈਂਡ ਲੈਣ ਵਾਲਾ ਇੱਕ ਵੱਡਾ ਨਾਮ Albert Dua। ਜੀ ਹਾਂ, Albert Dua ਇੱਕ ਉਹ ਨਾਮ ਹੈ ਜਿਹਨੂੰ ਲੁਧਿਆਣੇ ਸ਼ਹਿਰ ਦਾ ਬੱਚਾ ਬੱਚਾ ਜਾਣਦਾ। ਅੱਜ ਗੱਲਬਾਤ ਕਰਦੇ ਹਾਂ Albert Dua ਜੀ ਨਾਲ ਕਿ ਅੱਜ ਇੱਕ ਖਾਸ ਪ੍ਰੋਗਰਾਮ ਰੱਖਿਆ ਗਿਆ ਤੇ ਇੱਕ ਵੱਡਾ ਇਕੱਠ ਹੋਇਆ। ਦੂਆ ਸਾਹਿਬ, ਇਸ ਇਕੱਠ ਦੇ ਵਿੱਚ ਅੱਜ ਬਹੁਤ ਗੱਲਾਂ ਹੋਈਆਂ ਨੇ, ਦਿਲ ਦੇ ਜਜ਼ਬਾਤ ਬਾਹਰ ਨਿਕਲੇ ਨੇ। ਇਹ ਜਜ਼ਬਾਤ ਇਕੱਠੇ ਕਦ ਦੇ ਦਿਲ 'ਚ ਵਲਵਲੇ ਲੈ ਰਹੇ ਸੀ?
ਇਹ ਦੋ ਹਜ਼ਾਰ ਦੋ ਤੋਂ ਜੇ ਅਸੀਂ ਗੱਲ ਕਰੀਏ ਤੇ ਦੋ ਹਜ਼ਾਰ ਦੋ ਤੋਂ ਲੋਕ ਬਹੁਤ ਮਾਯੂਸ ਨੇ, ਕਿਉਂਕਿ ਜਦ ਦੀ ਵਿਧਾਨ ਸਭਾ ਬਣੀ ਹੈ ਤੇ ਵੋਟਰਸ ਨੂੰ ਲਾਰਾ ਲਗਾਇਆ ਜਾਂਦਾ ਹੈ ਕਿ ਤੁਹਾਡੀ ਹੈਲਥ ਦਾ ਦੀ ਕੇਅਰ ਅਸੀਂ ਕਰਾਂਗੇ, ਸਾਨੂੰ ਵੋਟ ਪਾਓ, ਤੁਹਾਡੇ ਬੱਚਿਆਂ ਦੀ ਐਜੂਕੇਸ਼ਨ ਨੂੰ ਅਸੀਂ ਸਪੋਰਟ ਕਰਾਂਗੇ, ਸਾਨੂੰ ਵੋਟ ਪਾਓ, ਤੁਹਾਡੀ ਲਾਈਫ ਤੇ ਲਿਬਰਟੀ ਨੂੰ ਸਿਕਿਉਰ ਕਰਾਂਗੇ, ਸਾਨੂੰ ਵੋਟ ਪਾਓ। ਪਰ ਅੱਜ ਮੈਂ ਸਹਿਮ ਇੱਦਾਂ ਦਾ ਦੇਖਿਆ ਕਿ ਕਹਿੰਦੇ ਜੇ ਅਸੀਂ ਪਾਰਟੀ ਦੇ ਹੱਕਾਂ ਨੂੰ ਯਾਦ ਕਰਾਈਏ, ਆਪਣੇ ਹੱਕਾਂ ਨੂੰ ਜੇ ਪਾਰਟੀ ਨੂੰ ਯਾਦ ਕਰਾਈਏ ਤੇ ਐਫ ਆਈ ਆਰ ਹੋ ਜਾਣੀ ਹੈ। ਮੈਂ ਵਾਅਦਾ ਕਰਦਾ ਹਾਂ ਲੁਧਿਆਣੇ ਦੇ ਲੋਕਾਂ ਦੇ ਨਾਲ, ਲੁਧਿਆਣੇ ਦੇ ਵਲੰਟੀਅਰਸ ਦੇ ਨਾਲ, ਤੁਸੀਂ ਸੱਚਾਈ ਅਛਾਈ ਨਾਲ ਖੜੋ, ਕੋਈ ਤੁਹਾਡੀ ਅਣਖ ਵੱਲ ਨਹੀਂ ਝਾਕ ਸਕਦਾ, ਕੋਈ ਤੁਹਾਡੇ ਵੱਲ ਅੱਖ ਨਹੀਂ ਚੱਕ ਸਕਦਾ। ਮੈਂ ਤਾਕਤਵਰ ਨਹੀਂ ਹਾਂ, ਪਰ ਮੇਰੇ ਜਿਹੜੇ ਸਾਥੀ ਨੇ, ਮੇਰਾ ਸਮਾਜ ਹੈ, ਉਹੀ ਮੇਰੀ ਤਾਕਤ ਹੈ। ਉਹਨਾਂ ਦੇ ਆਸ਼ੀਰਵਾਦ ਦੇ ਤਲੇ ਹੀ ਮੈਂ ਬੁਲੰਦ ਆਵਾਜ਼ ਨੂੰ ਬੁਲੰਦ ਕਰ ਸਕਦਾ, ਨਹੀਂ ਤਾਂ ਮੈਂ ਇਸ ਯੋਗ ਨਹੀਂ ਕਿ ਮੈਂ ਬੋਲ ਸਕਾਂ।
ਐਲਬਰਟ ਜੀ, ਵੱਡੀਆਂ ਪਾਰਟੀਆਂ ਕਈ ਵਾਰ ਲੋਕ ਡਰ ਜਾਂਦੇ ਨੇ, ਖੁੱਲ੍ਹ ਕੇ ਮੈਦਾਨ 'ਚ ਆ ਨਹੀਂ ਪਾਉਂਦੇ, ਖੁੱਲ੍ਹ ਕੇ ਨਾਲ ਚੱਲ ਨਹੀਂ ਪਾਉਂਦੇ, ਵੋਟ ਚਾਹੇ ਪਾਉਣ ਚਾਹੇ ਨਾ ਪਾਉਣ, ਉਹ ਬਾਅਦ ਦੀ ਗੱਲਾਂ ਨੇ। ਕੀ ਲੱਗਦਾ ਕਿ Albert Dua ਜੀ ਉਹਨਾਂ ਦੇ ਸੁੱਖ ਦੁੱਖ 'ਚ ਕਿਵੇਂ ਖੜਨਗੇ ਤੇ ਕਿਵੇਂ ਆਪਣਾ ਪੂਰਾ ਵਾਹ ਲਾਉਣਗੇ?
Albert Dua, ਮੈਂ ਜਦੋਂ ਜਨਮ ਲਿਆ ਮੈਨੂੰ ਨਹੀਂ ਇਹ ਪਤਾ ਸੀ ਵੀ ਕੋਈ ਕਾਸਟ ਵੀ ਕੋਈ ਚੀਜ਼ ਹੁੰਦੀ ਹੈ। ਪ੍ਰਭੂ ਦੇ ਰੰਗ ਦੇ ਵਿੱਚ ਅਸੀਂ ਤੁਰੇ ਫਿਰਦੇ ਹੁੰਦੇ ਸੀ। ਸਾਡੇ ਘਰ ਦੇ ਵਿੱਚ ਹੀ ਕੀਰਤਨ ਹੁੰਦਾ ਸੀ, ਸਾਡੇ ਘਰ ਦੇ ਵਿੱਚ ਹੀ ਪ੍ਰੇਅਰ ਹੁੰਦੀ ਸੀ ਤੇ ਸਾਡੇ ਘਰ ਦੇ ਵਿੱਚ ਹੀ ਆਰਤੀ ਵੀ ਹੁੰਦੀ ਸੀ। ਹਰ ਪ੍ਰੋਗਰਾਮ ਸਾਂਝੇ ਤੌਰ ਤੇ ਸਾਡੇ ਘਰ ਦੇ ਵਿੱਚ ਹੁੰਦਾ ਸੀ, ਪਰ ਇਹ ਸਿਆਸਤਾਂ ਨੇ ਇੱਦਾਂ ਦਾ ਸਿਸਟਮ ਚਲਾ ਦਿੱਤਾ, ਬੈਰੀਕੇਡਸ ਖੜ੍ਹੇ ਕਰ ਦਿੱਤੇ। ਇਹੀ ਸਥਾਨ ਦੇ ਉੱਤੇ ਮੇਰੇ ਹੱਲੇ ਵੀ ਤਾਜ਼ੀ ਗੱਲ ਕਰੂੰਗਾ ਕਿ ਮੇਰੇ ਮੁਹੱਲਾ ਨਿਵਾਸੀ ਇੱਥੇ ਆਪਣੇ ਹਿੰਦੂਇਜ਼ਮ ਦੇ ਪ੍ਰੋਗਰਾਮ ਵੀ ਕਰਾਉਂਦੇ ਆ, ਸਿੱਖੀਜ਼ਮ ਦੇ ਵੀ ਕਰਾਉਂਦੇ ਆ ਅਤੇ ਸ ਅਸੀਂ ਕ੍ਰਿਸਚੈਨਿਟੀ ਦੇ ਵੀ ਕਰਾਉਂਦੇ, ਸਾਰੇ ਰਲ ਮਿਲ ਕੇ ਕਰਾਉਂਦੇ ਆ। ਪਰ ਜਿੱਦਾਂ ਜਿੱਦਾਂ ਮੈਂ ਵੱਡਾ ਹੋਇਆ ਅਤੇ ਮੈਨੂੰ ਇਹ ਸਿਆਸਤਾਂ ਦੀ ਹਵਾ ਦਾ ਪਤਾ ਲੱਗਿਆ ਕਿ ਧਰਮ ਵੀ ਕੋਈ ਚੀਜ਼ ਹੈ, ਜਾਤ ਪਾਤ ਵੀ ਕੋਈ ਚੀਜ਼ ਹੈ। ਜਦ ਕਿ ਪੁਰਾਣੇ ਟਾਈਮ ਦੇ ਵਿੱਚ ਜਦੋਂ ਮੇਰਾ ਅੱਜ ਤੋਂ ਉਣੰਜਾ ਸਾਲ ਪਹਿਲਾਂ ਜਨਮ ਹੋਇਆ, ਜਦੋਂ ਮੈਂ ਅੱਠ ਦਸ ਸਾਲ ਦਾ ਸੀ, ਉਦੋਂ ਇੱਦਾਂ ਦੀਆਂ ਕੋਈ ਗੱਲਾਂ ਨਹੀਂ ਸੀਗੀਆਂ। ਹਰ ਇੱਕ ਇਨਸਾਨ ਨੂੰ ਆਪਣਾ ਧਰਮ ਪਿਆਰਾ ਆ। ਜਦ ਧਰਮ ਪਿਆਰਾ ਆ ਤੇ ਜਿਹਨੂੰ ਧਰਮ ਪਿਆਰਾ ਉਹਨੂੰ ਸਮਾਜ ਵੀ ਪਿਆਰਾ ਆ। ਅਸੀਂ ਸਾਰਿਆਂ ਨਾਲ ਇੱਕ ਮਿੱਕ ਹੋ ਕੇ ਚੱਲਣਾ ਆ ਤੇ ਇੱਕ ਮਿੱਕ ਹੋ ਕੇ ਹੀ ਅਸੀਂ ਪ੍ਰੋਗਰੈਸ ਕਰਨੀ।
ਅਖੀਰ 'ਚ ਇੱਕ ਵਾਅਦਾ ਕੀ ਕਰਦੇ ਹੋ ਆਪਣੇ ਵੋਟਰਸ ਨਾਲ, ਸਪੋਰਟਰਸ ਨਾਲ ਲੁਧਿਆਣਾ ਪੱਛਮੀ ਦੇ, ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਤੁਹਾਨੂੰ ਜਾਣਦੇ ਆ, ਕਿ ਕਿਵੇਂ ਕਿਵੇਂ ਹੁਣ Albert Dua ਜੀ ਆਪਣੀ ਆਵਾਜ਼ ਹੋਰ ਬੁਲੰਦ ਕਰਨਗੇ ਤੇ ਦੂਜੀ ਪਾਰਟੀਆਂ ਦੇ ਮੁਕਾਬਲੇ ਜੋ ਵੀ ਵੋਟਰਸ ਨੇ Albert Dua ਜੀ ਨੂੰ, ਚਾਹੇ ਉਹ ਆਜ਼ਾਦ ਹੀ ਖੜ੍ਹਦੇ ਨੇ, ਤਾਂ ਵੋਟ ਕਿਉਂ ਪਾਣ, ਇੱਕ ਵੱਡਾ ਕਾਰਨ ਤੇ ਨਾਲ?
ਕਿਉਂਕਿ Albert Dua ਉਹਨਾਂ ਦੇ ਵਿੱਚ ਹੀ ਜੰਮਿਆ, ਪਲਿਆ, ਖੇਡਿਆ। ਅੱਜ ਇੱਕ ਦਿਨ ਉਹ ਆਪ ਬੱਚਾ ਸੀ ਤੇ ਅੱਜ ਉਹ ਬੱਚਿਆਂ ਦਾ ਪਿਓ ਵੀ ਸਮਾਜ ਦੇ ਸਾਹਮਣੇ ਬਣਿਆ ਆ। ਇਸੇ ਕੌਂਸਟੀਚੁਐਂਸੀ 'ਚ ਮੇਰਾ ਜਨਮ ਹੋਇਆ, ਇਸੇ ਕੌਂਸਟੀਚੁਐਂਸੀ 'ਚ ਮੇਰੀ ਸਕੂਲਿੰਗ ਹੋਈ, ਇਸੇ ਕੌਂਸਟੀਚੁਐਂਸੀ 'ਚ ਮੈਨੂੰ ਕਾਲਜ ਜਾਣ ਦਾ ਮੌਕਾ ਮਿਲਿਆ। ਇਸ ਲਈ ਉਹ ਜਿਹੜਾ ਪਿਆਰ ਮੇਰਾ ਸਾਰੇ ਸਮਾਜ ਦੇ ਨਾਲ, ਮੇਰੀ ਸੁਸਾਇਟੀ ਦੇ ਨਾਲ ਰਿਹਾ ਹੈ, ਉਹ ਉਹੀ ਚਾਹੁੰਦੇ ਆ ਕਿ Albert Dua ਕੰਟੈਸਟ ਕਰੇ। ਜਿੱਥੇ ਮੇਰੇ ਕਮਿਊਨਿਟੀ ਨੇ ਚਾਹਿਆ ਆ ਕਿ Albert Dua ਕੰਟੈਸਟ ਕਰੇ, ਉੱਥੇ ਹੀ ਮੇਰਾ ਜਿਹੜਾ ਵੈਸਟ ਕੌਂਸਟੀਚੁਐਂਸੀ ਦਾ ਪਿਆਰ ਹੈ ਉਹ ਵੀ ਇਹ ਚਾਹੁੰਦਾ ਆ ਕਿ Albert Dua ਇਹ ਕੰਟੈਸਟ ਕਰੇ ਤੇ ਇਸੇ ਲਈ ਉਹ ਵੋਟ, ਕਿਉਂਕਿ ਸਰਕਾਰ 'ਚ ਮੈਂ ਨਵਾਂ ਨਹੀਂ ਆਉਣਾ, ਸਰਕਾਰ ਦੇ ਵਿੱਚ ਮੈਂ ਪਹਿਲਾਂ ਰਿਹਾ ਹਾਂ। ਪੰਜਾਬ ਸਟੇਟ ਮਾਈਨੋਰਟੀ ਕਮਿਸ਼ਨ ਦਾ ਦੋ ਵਾਰ ਮੈਂ ਮੈਂਬਰ ਰਿਹਾ ਤੇ ਉਸ ਵਕਤ ਵੀ ਮੈਂ ਇਹ ਨਹੀਂ ਦੇਖਿਆ ਵੀ ਮੇਰੀ ਕਮਿਊਨਿਟੀ ਦੇ ਕੰਮ ਹੈ। ਇਸ ਚੌਖਟ 'ਤੇ ਜਿਹਨੇ ਵੀ ਕਦਮ ਪਾਇਆ, ਚਾਹੇ ਉਹ ਕਿਸੇ ਵੀ ਵਰਗ ਦਾ ਆ, ਕਿਸੇ ਰੰਗ ਦਾ ਆ, ਕਿਸੇ ਕੱਦ ਕਾਠ ਦਾ, ਤੇ ਉਹਦਾ ਕੰਮ ਪਹਿਲ ਦੇ ਆਧਾਰ 'ਤੇ ਹੋਇਆ ਆ।
ਠੀਕ ਹੈ ਜੀ। ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। Albert Dua ਇੱਕ ਉਹ ਨਾਮ ਹੈ ਜਿਹੜਾ ਲੁਧਿਆਣਾ ਸ਼ਹਿਰ ਜਾਂ ਲੁਧਿਆਣਾ ਪੱਛਮੀ ਦੇ ਵੋਟਰ ਨੇ ਤਾਂ ਇੱਕ ਚੀਜ਼ ਸਮਝ ਜਾਣ ਕਿ ਜੇ ਕੋਈ ਸੁੱਖ ਦੁੱਖ ਦੇ ਵਿੱਚ ਚੌਵੀ ਘੰਟੇ ਖੜਦਾ ਰਿਹਾ ਤਾਂ Albert Dua ਇੱਕ ਉਹ ਨਾਮ ਹੈ ਜਿੱਥੇ ਸਾਰੇ ਹੀ ਮੋਹਰ ਲਾਉਂਦੇ ਨੇ। ਹੁਣ ਲੁਧਿਆਣਾ ਪੱਛਮੀ ਦੇ ਵੋਟਰਾਂ ਨੇ ਇਹ ਫੈਸਲਾ ਕਰਨਾ ਹੈ ਕਿ ਉਹਨਾਂ ਨੇ ਸਿਰਫ ਪਾਰਟੀਆਂ ਦੇਖਣੀਆਂ ਨੇ ਕਿ ਉਹਨਾਂ ਨੇ ਸ਼ਖਸ ਦੇਖਣਾ ਹੈ, ਉਮੀਦਵਾਰ ਦੇਖਣਾ ਹੈ ਤੇ ਕਿੱਦਾਂ ਆਪਣੀ ਵੋਟ ਨੂੰ ਵਿਅਰਥ ਨਹੀਂ ਹੋਣ ਦੇਣਾ, ਆਪਣੀ ਵੋਟ ਨੂੰ ਵਰਥ ਕਰਨਾ ਹੈ। Ludhiana Plus ਲਈ ਬੱਲੂ ਦੇ ਨਾਲ ਨਵਪ੍ਰੀਤ ਸਿੰਘ ਬੇਦੀ।